ਕਿਉਂ ਨਹੀਂ ਨਿਕਲਦਾ?
ਨਹੀਂ, ਇਹਨਾਂ ਦੀ ਇੱਕ ਸਵਾਲ ਹੋਰ ਆ,
ਡਰ ਹੈ ਕਿ ਕੋਈ ਨਸ਼ਾ ਕਰਕੇ ਆ ਕੇ ਸਾਡੇ ਬੱਚਿਆਂ ਦਾ ਨੁਕਸਾਨ ਨਾ ਕਰ ਦੇਵੇ ਯਾਰ।
ਜਿਹੜੇ ਵਿਅਕਤੀ ਤੇ ਮਿਹਨਤ ਨਾਲ ਕੰਮ ਕਰਦੇ ਨੇ, ਕਾਰੋਬਾਰ ਕਰ ਰਹੇ ਨੇ, ਉਹ ਅੱਜ ਦੁਕਾਨਾਂ ਬੰਦ ਕਰਕੇ ਬੈਠੇ, ਨਸ਼ਾ ਤਸਕਰ ਦਾਤ ਮਾਰੀ ਜਾਂਦੇ ਲੋਕਾਂ ਨੂੰ।
ਮੈਂ ਕਹਿੰਦਾ ਕਿ ਇਹਨਾਂ ਦੀ ਜਿਹੜੀ ਜਿਹੜੀ ਇਹਨਾਂ ਦੀ ਫਿਲਮ ਦੀ ਜਿਹੜੀ ਸਟੋਰੀ ਐਂਡ ਹੋ ਗਿਆ। ਅੱਜ ਅਸੀਂ ਸੜਕਾਂ ਤੇ ਉਤਰ ਗਏ ਹਾਂ, ਲੈ ਕੇ ਜਾਵਾਂਗੇ।
ਜਿਹੜੇ ਦੋ ਨਾਮ ਤੁਹਾਨੂੰ ਦੱਸੇ ਗਏ ਨੇ, ਇਹਨਾਂ ਦੇ ਪੁਲਿਸ ਅਧਿਕਾਰੀਆਂ ਨਾਲ ਤੁਹਾਡੀ ਗੱਲਬਾਤ ਹੋਈ ਕੀ?
ਮੈਂ ਕਹਾ ਪੁਲਿਸ ਨਾਲ ਲੈ ਕੇ ਆਇਆ, ਉਹਨਾਂ ਦੇ ਘਰਾਂ ਦੇ ਵਿੱਚ ਉਹਨਾਂ ਨੂੰ ਚੱਕ ਕੇ ਲੈ ਕੇ ਜਾ।
ਇਹ ਵੀ ਪਤਾ ਲੱਗਾ ਕਿ ਉਹ ਪ੍ਰੈਗੇ ਦਾ ਵੀ ਕੰਮ ਕਰਦੇ ਨੇ, ਕੈਪਸੂਲ ਵੀ ਵੇਚਦੇ ਨੇ, ਚਿੱਟਾ ਵੀ ਵੇਚਦੇ ਨੇ, ਸ਼ਰਾਬ ਵੀ ਵੇਚਦੇ ਨੇ।
ਸ਼ਰਾਬ ਵੀ ਵੇਚਦੇ ਸੀ, ਸ਼ਰਾਬ ਅਨਲੀਗਲ।
ਭਾਜੀ ਸਾਰਾ ਕੁਝ ਵੇਚਦੇ ਆ।
ਕੀ ਪ੍ਰਸ਼ਾਸਨ ਨੂੰ ਪਤਾ ਨਹੀਂ ਫਿਰ?
ਮੇਰੀ ਇੱਕੋ ਹੀ ਗੱਲ ਹੈਗੀ ਆ, ਹਰ ਨਸ਼ਾ ਵਿਕਦਾ, ਡਰਦੇ ਬੋਲੇ ਕੌਣ?
ਹੂੰ ਹੂੰ ਕੀ ਲੋਕਾਂ ਦੇ ਮਕਾਨ ਢਾਏ ਜਾਂਦੇ ਨੇ ਸ਼ੇੜੀਆਂ ਦੇ, ਇਹ ਇੱਧਰ ਕਿਉਂ ਨਹੀਂ ਧਿਆਨ ਆਇਆ ਸਰਕਾਰ ਦਾ?
ਕਿਹੜਾ ਆਪਣੇ ਬੱਚੇ ਮਰਵਾਵੇ? ਜਿਹੜੀ ਜਨਾਨੀ ਕੱਲ ਬੋਲੀ ਹੈ, ਜਿਹੜੀ ਜਨਾਨੀ ਕੱਲ ਬੋਲੀ ਹੈ ਕਿ ਮੇਰੇ ਅੱਠ ਮਹੀਨੇ ਦੀ ਪ੍ਰੈਗਨੈਂਟ ਹੈ, ਕਿ ਮੇਰੇ ਘਰ ਵੱਲੋਂ ਨਸ਼ਾ ਦੇਣ ਦੇ ਲਈ ਇਹ ਲੋਰੀਆ ਜਿਹੜਾ ਆਪਣਾ ਸਾਬਾ ਇੰਦੂ ਲੋਰੀਆ ਦੇਣ ਆਂਦਾ, ਅੱਜ ਉਹਦੇ ਘਰ ਹਮਲਾ ਹੋ ਗਿਆ।
ਹਿੰਦੂ। ਹੂੰ ਹੂੰ
ਇੱਥੇ ਦੀਪੂ ਬੋਲੇਗਾ ਮਰ ਜਾਏਗਾ, ਇਹ ਬੋਲੇਗਾ ਮਰ ਜਾਏਗਾ, ਹਰਮਨ ਬੋਲੇਗਾ ਮਰ ਜਾਏਗਾ।
ਹੂੰ ਹੂੰ ਹੂੰ
ਇਹਨਾਂ ਲੋਕਾਂ ਨੂੰ ਬੇਖੌਫ ਜ਼ਿੰਦਗੀ ਹੈ, ਕੋਈ ਨਸ਼ੇ ਦੇ ਖਿਲਾਫ ਕੋਈ ਬੋਲ ਨਹੀਂ ਸਕਦਾ। ਇੱਕ ਹਫ਼ਤਾ
ਹੂੰ
ਮੈਂ ਜਲੰਧਰ ਤੇ ਨਸ਼ੇ ਦੇ ਵਿਰੁੱਧ ਕੋਈ ਬੋਲੇਗਾ ਤਾਂ ਉਹਤੇ ਹਮਲਾ ਹੋਏਗਾ।
ਪਹਿਲੇ ਇੱਕ ਹਫ਼ਤਾ ਪਹਿਲੇ ਹੀ ਪਿਛਲੀ ਗਲੀ 'ਚ ਮੇਰੇ ਭਤੀਜੇ ਦਾ ਕਤਲ ਹੋਇਆ।
ਹੂੰ ਹੂੰ
ਮੈਂ ਕੀ ਕਰ ਲਿਆ ਉੱਥੇ? ਮੈਂ ਇੱਕ ਪੂਰਬ ਐਮਐਲਏ, ਮੈਂ ਕੀ ਕਰ ਲਿਆ?
ਕੀ ਲੱਗਦਾ ਸਰਕਾਰ ਧੱਕਾ ਕਰਦੀ ਪਈ ਹੈ?
ਇਹ ਸਰਕਾਰ ਦੇ ਲੀਡਰ ਤੇ ਜਿਹੜੇ ਕੁਝ ਅਫਸਰ ਜਿਹੜੀ ਕਾਲੀਆਂ ਭੇਟਾਂ, ਇਹਨਾਂ ਨਸ਼ਾ ਵੇਚਣਾ ਦੇ ਨਾਲ ਉਹਨਾਂ ਦੀ ਸੈਟਿੰਗ ਹੈ, ਸੈਟਿੰਗ।
ਹੂੰ ਹੂੰ ਹੂੰ
ਤੇ ਮੇਰੇ ਜਿਹੜੇ ਲੋਕ ਆ ਸ਼ਿਵਾਜੀ ਨਗਰ ਦੇ ਦਾਨਿਸ਼ਮੰਦਾਂ ਦੇ, ਬੋਲ ਨਹੀਂ ਸਕਦੇ। ਇਹ ਮਿਹਨਤ ਕਰਨ ਵਾਲੇ ਆ।
ਹੂੰ ਹੂੰ
ਹਰ ਬੰਦਾ ਦੋ ਸੌ ਚਾਰ ਸੌ ਦਿਹਾੜੀ ਲਾਉਂਦਾ। ਕਿਉਂ ਆਪੋ ਡਰ ਪਿਆ ਆਪਣੇ ਬੱਚੇ ਥੋੜੀ ਮਰਵਾਣੇ ਯਾਰ।
ਹੂੰ
ਉਹ ਆਪਣੇ ਤਾਲਾ ਦਾ ਘਰ 'ਚ ਵੜੀ ਜਾਂਦੇ ਪਿਆ। ਕਿੰਨੀ ਦੇਰ ਦੀਪੂ ਬੋਲੂਗਾ, ਕਿੰਨੀ ਦੇਰ ਇਲਾਕੇ ਦਾ ਕੌਂਸਲਰ ਬੋਲੂਗਾ, ਕਿੰਨੀ ਦੇਰ ਮੈਂ ਆ ਕੇ ਬੋਲਾਂਗਾ? ਹਰ ਬੰਦੇ ਦੀ ਇੱਕ ਦਿਨ ਇੱਕ ਦਿਨ ਹਰ ਬੰਦੇ ਨੇ ਬੈਕਫੁੱਟ ਤੇ ਚਲੇ ਜਾਣਾ, ਕੋਈ ਨਹੀਂ ਬੋਲੇਗਾ ਬਾਅਦ ਚੋਂ।
ਹੂੰ
ਮੈਨੂੰ ਅਠਾਰਾਂ ਵੀਹ ਫੋਨ ਪ੍ਰਾਈਵੇਟ ਆਏ ਐਮਐਲਏ ਸਾਹਿਬ, ਪਤਾ ਕਹਿੰਦੇ ਸੀ? ਕਹਿੰਦੇ ਤੁਹਾਨੂੰ ਸਹੁੰ ਲੱਗੇ ਮਾਤਾ ਦੀ, ਮੇਰਾ ਦੱਸਿਓ ਨਾ ਕਿ ਮੈਂ ਤੁਹਾਨੂੰ ਫੋਨ ਕੀਤਾ, ਇਹ ਕ੍ਰਿਮੀਨਲ ਹੈ, ਇਹ ਨਸ਼ਾ ਵੇਚਦੇ ਨੇ।
ਇਹ ਇਹ ਡਰ ਹੈ, ਇਹ ਡਰ ਹੈ ਯਾਰ।
ਹੂੰ
ਸਰਕਾਰ ਕਹਿੰਦੀ ਨਸ਼ੇ ਵਿਰੁੱਧ ਯੁੱਧ, ਨਸ਼ਾ ਵਿਰੁੱਧ ਖਤਮ ਕਰਤਾ।
ਮਤਲਬ ਲੋਕਾਂ ਨੇ ਖੌਫ ਪਾਇਆ ਪਿਆ, ਡਰ ਪਾਇਆ ਪਿਆ ਇਹਨਾਂ ਨੇ।
ਭਾਜੀ ਜਦ ਤੱਕ ਇਹ ਜਿਹੜਾ ਇਲਾਕਾ ਇਹ ਲਵਾਰਸ ਹੈ, ਇਹ ਲਵਾਰਸ ਹੈ।
ਹੂੰ ਹੂੰ ਹੂੰ
ਇੱਥੇ ਦਾ ਜਿਹੜਾ ਮੁਖੀ ਹੈ ਉਹ ਪੱਚੀ ਕਿਲੋਮੀਟਰ ਦੂਰ ਉਹਦੀ ਕੋਠੀ ਹੈ, ਉਹਨੂੰ ਕੀ ਪਤਾ ਦਾਨਿਸ਼ਮੰਦ ਦਾ ਕੀ ਹੋ ਰਿਹਾ।
ਹੂੰ ਹੂੰ
ਅਗਰ ਇਸ ਇਲਾਕੇ ਦਾ ਕੋਈ ਕੋਈ ਮੁਖੀਆ ਹੀ ਨਹੀਂ ਹੈਗਾ, ਅੱਜ ਉਹ ਜ਼ਰੂਰ ਕੈਬਨਿਟ ਮੰਤਰੀ ਹੈ, ਐਮਐਲਏ ਹੈ, ਪਰ ਉਹਨੂੰ ਬਸਤੀ ਚਿੰਤਾ ਨਹੀਂ, ਉਹਨੂੰ ਬਸਤੀ ਡੁੱਬ ਜਾਵੇ, ਡੁੱਬ ਬਸਤੀ ਦੇ ਲੋਕ ਨਸ਼ਾ ਕਰ ਕਰ ਮਰ ਜਾਣ, ਇਹਨਾਂ ਦੇ ਬੱਚੇ ਨਸ਼ਾ ਕਰਨਗੇ, ਖਤਮ ਹੋ ਜਾਏਗੀ, ਉਹ ਲੋਕ ਆਪਣੀ ਕੁਰਸੀਆਂ ਦੇ ਨਜ਼ਾਰੇ ਲੈਣਗੇ।
ਹੂੰ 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 ਹੂੰ
ਅੱਜ ਇਹ ਸ਼ਰਮ ਆਣੀ ਚਾਹੀਦੀ ਹੈ। ਮੈਂ ਕਹਿ ਰਿਹਾ ਕਿ ਦਸ ਦਿਨ ਪਹਿਲੇ ਕਤਲ ਹੋਇਆ, ਆਏ ਦਿਨ ਕਿਸੇ ਨਾ ਕਿਸੇ ਕੋਈ ਘਟਨਾ ਦਾਨਿਸ਼ਮੰਦਾਂ ਦਾ ਨਾਮ ਜੁੜ ਜਾਂਦਾ, ਪਰ ਕਦੀ ਬਸਤੀਆਂ ਏਦਾਂ ਕਦੀ ਪਹਿਲੇ ਹੋਇਆ ਨਹੀਂ ਸੀ।
ਹੂੰ
ਬਸਤੀ ਦੇ ਵਿੱਚ ਲੋਕ ਗਰੀਬ ਰਹਿੰਦੇ ਆ, ਮਿਹਨਤ ਵਾਲੇ ਲੋਕ ਆ, ਇਮਾਨਦਾਰ ਲੋਕ ਆ, ਪਰ ਇਹ ਲੋਕ ਬੇਈਮਾਨ ਨਹੀਂ ਹੈ। ਇਹ ਨਸ਼ਾ ਵੇਚਣ ਅਗਰ ਅੱਜ ਕੋਈ ਗਲੀ ਦੀ ਵੇਚ ਰਿਹਾ, ਬੋਲ ਪਤਾ ਕਿਉਂ ਨਹੀਂ ਰਹੇ? ਆਪਣੇ ਬੱਚਿਆਂ ਕਰਕੇ ਨਹੀਂ ਬੋਲ ਰਹੇ।
ਲੱਗਦਾ ਬਦਲਾਵ ਜ਼ਿਆਦਾ ਹੋ ਗਿਆ।
ਇਹ ਕਿੱਥੇ ਨਸ਼ਾ ਰੋਕ ਰਿਹਾ ਜੀ ਸਰਕਾਰ ਕੋਲੋਂ? ਜੇ ਬਾਬੂ ਜਗਜੀਵਨ ਰਾਮ ਚੌਂਕ 'ਚ ਚੱਲ ਜਾਈਏ, ਡਿਸਪੈਂਸਰੀ ਨਸ਼ਾ ਵੀ ਜੇ ਨਸ਼ਾ ਛਡਾਣਾ ਤੇ ਉਹ
ਨਸ਼ਾ ਤੁਸੀਂ ਦੱਸੋ ਕਿੱਥੇ ਲੈਣਾ, ਕਿੰਨੇ ਲੈਣਾ ਨਸ਼ਾ? ਮੈਂ ਤੁਹਾਨੂੰ
ਹੂੰ
ਨਸ਼ਾ
ਮੈਂ ਕਹਿੰਦਾ ਨਸ਼ਾ ਤੁਹਾਨੂੰ ਹੁਣ ਵੀ ਦਵਾ ਦਨੇ, ਹੁਣੇ ਦਵਾ ਦਨੇ, ਹੁਣੇ ਦਵਾ ਦਨੇ।
ਹੂੰ
ਇਹ ਨਸ਼ੇ ਦਾ ਹੀ ਕਾਰਨ ਹੈ। ਇਹ ਦੁਕਾਨਦਾਰ ਨੇ ਕੀ ਲੈਣਾ ਵਿਚਾਰੇ ਨੇ?
ਹੂੰ
ਦੋ ਸੌ ਰੁਪਏ ਤਿੰਨ ਸੌ ਦੀ ਦੁਕਾਨ ਤੇ ਵੇਚਦਾ।
ਹੂੰ
ਉਹ ਲੋਕ ਉਹਨਾਂ ਪਰਿਵਾਰਾਂ ਨੇ ਕੀ ਲੈਣਾ? ਉਹਨਾਂ ਨੇ ਜਨਾਨੀ ਦੀ ਮਦਦ ਕੀਤੀ ਹੈ, ਅੱਜ ਦਾ ਪਰਿਵਾਰ ਵੱਧਦਾ।
ਬਾਅਦ ਚੋਂ ਕਰਦਾ ਰੈਡੀ। ਹੂੰ
ਜਨਾਨੀ ਬੋਲੀ ਹੈ, ਮੈਂ ਅੱਠ ਮਹੀਨੇ ਦੀ ਪ੍ਰੈਗਨੈਂਟ ਹੈ, ਮੈਨੂੰ ਦੁੱਖ ਹੈ ਕਿ ਮੇਰਾ ਘਰ ਵਾਲਾ ਨਹੀਂ ਮੁੜਦਾ ਪਿਆ।
ਹੂੰ
ਮੈਂ ਮੇਰੇ ਘਰ ਵਾਲਾ ਨਸ਼ਾ ਦਿੰਦਾ ਕੌਣ ਹੈ? ਇੰਦੂ ਲੋਰੀਆ।
ਹੂੰ
ਤੇ ਇੰਦੂ ਲੋਰੀਆ ਨੇ ਅੱਜ ਆਪਣਾ ਜਲਵਾ ਦਿਖਾਤਾ। ਇੰਦੂ ਲੋਰੀਆ ਨੇ ਆਪਣੇ ਗੈਂਗਸਟਰ ਦੋਸਤ ਨਾਲ ਲਏ, ਨਸ਼ਾ ਵੇਚਣ ਵਾਲੇ ਤਲਵਾਰਾਂ ਟੱਕੂਏ ਲੈ ਕੇ ਆਏ, ਅੱਜ ਪੂਰਾ ਮਹੱਲਾ ਵੱਢ ਦਿੱਤਾ।
ਹੂੰ ਹੂੰ
ਇਹ ਕੋਈ ਯਾਰ ਯੂਪੀ ਬਿਹਾਰ ਚ ਸੁਣਦੇ ਸੀ, ਪਰ ਅੱਜ ਆਪਣੇ ਜਲੰਧਰ ਸ਼ਹਿਰ ਚ ਸੁਣ ਰਹੇ।
ਹੂੰ
ਕਿ ਜੰਗਲ ਰਾਜ ਬਣ ਗਿਆ ਜਲੰਧਰ ਸ਼ਹਿਰ ਬਣਾਤਾ ਉਹਨਾਂ ਨੇ।
ਜੰਗਲ ਰਾਜ, ਜੰਗਲ ਰਾਜ ਦੇ ਵਿੱਚ ਜੰਗਲ ਦਾ ਰਾਜਾ ਬੈਠਾ ਅੱਜ।
ਹੂੰ
ਜਿਹੜਾ ਸਰਕਾਰ ਦਾ ਜਿਹੜਾ ਮੁਖੀਆ ਚੁਣਿਆ, ਜਿਹੜਾ ਮੰਤਰੀ ਹੈ, ਉਹ ਅੱਜ ਗੁੰਗਾ ਹੈ, ਬੋਲ ਨਹੀਂ ਰਿਹਾ।
ਹੂੰ
ਪੁਲਿਸ ਇੱਥੇ ਦੀ ਗੁੰਗੀ ਹੈ।
ਹੂੰ
ਪੁਲਿਸ ਮੇਰੀ ਵਿੱਕੀ ਬਾਈ ਇੱਥੇ ਦੀ ਲੱਗੀ ਰਿਹਾ ਹਾਲਾਤ ਕਿੱਦਾਂ।
ਕਿ ਦਬਾਅ ਲੱਗਦਾ ਪੁਲਿਸ ਨੂੰ ਹੋਇਆ ਪਿਆ।
ਜੇ ਦੋ ਦਿਨ ਪਹਿਲੇ ਉਹ ਜਨਾਨੀ ਦੀ ਗੱਲ ਸੁਣੀ ਹੁੰਦੀ, ਇੰਦੂ ਲੋਰੀਆ ਅੰਦਰ ਦਿੱਤਾ ਹੁੰਦਾ, ਅਜੇ ਬੰਦੇ ਵੱਢੇ ਨਾ ਜਾਂਦੇ।
ਹੂੰ ਹੂੰ
ਕਿਉਂਕਿ ਸ਼ੀਤਲ ਜੀ, ਕੱਲ ਰਾਤ ਜਦੋਂ ਅਸੀਂ ਖਬਰ ਕੀਤੀ ਸੀ, ਉਹ ਕਹਿੰਦੇ ਮੈਂ ਏਸੀਪੀ ਵੈਸਟ ਨੂੰ ਮਿਲ ਕੇ ਆਈ, ਅਹ, ਜਿਹੜਾ ਮੁਲਾਕਾਤ।
ਮੈਂ ਨੰਬਰ ਦਿੱਤਾ ਸੀਪੀ ਵੈਸਟ ਦਾ।
ਜੀ
ਮੈਂ ਦੋ ਦਿਨ ਪਹਿਲੇ ਬਾਹਰ ਸੀ ਔਰ ਮੈਨੂੰ ਭਾਬੀ ਦਾ ਫੋਨ ਆਇਆ ਕਿ ਮੇਰੇ ਇੱਦਾਂ ਦਾ ਮੈਨੂੰ ਤੰਗ ਕਰਨ ਨੇ। ਮੈਂ ਹੀ ਨੰਬਰ ਦਿੱਤਾ ਡੀਐਸਪੀ ਦਾ, ਐਸਐਚਓ ਨੰਬਰ ਦਿੱਤਾ।
ਹੂੰ
ਇਹ ਦੇਖੋ ਮੇਰੇ ਪੇਜ ਦੇ ਉੱਤੇ ਮੈਂ ਦੋ ਦਿਨ ਤੋਂ ਵੀਡੀਓ ਸ਼ੇਅਰ ਕਰ ਰਿਹਾ ਤੁਹਾਡੇ ਚੈਨਲਾਂ ਤੇ,
ਹੂੰ ਹੂੰ
ਜੀ
ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਹੂੰ
ਇਹ ਹਾਲਾਤ ਹੈ ਅੱਜ ਪੁਲਿਸ ਦੇ।
ਹੂੰ
ਤੇ ਜੇ ਮੇਰੇ ਵਰਗਾ ਬੰਦਾ ਵੀਡੀਓ ਸ਼ੇਅਰ ਕਰ ਰਿਹਾ, ਪਾ ਰਿਹਾ ਆਪਣੇ ਪੋਰਟਲਾਂ ਦੇ, ਤੇ ਜੇ ਪੁਲਿਸ ਨੂੰ ਕਿ ਇਹ ਲਓ ਫੜੋ, ਇਹ ਦੋ ਦਿਨ ਪਹਿਲੇ ਮੈਂ ਵੀਡੀਓ ਪਾਈ ਹੋਈ ਹੈ।
ਹੂੰ ਹੂੰ
ਇਹ ਤੁਸੀਂ ਚੱਲ ਚੈਨਲ ਚਾਹੀਏ, ਤੁਹਾਡੇ ਚੈਨਲ ਚਲਾਈ ਹੈ,
ਹਾਂਜੀ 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 ਹਾਂਜੀ।
ਜੀ।
ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਹੂੰ
ਜੇ ਇੱਕ ਅੱਠ ਮਹੀਨੇ ਜਨਾਨੀ ਨਹੀਂ ਬੋਲ ਰਹੀ, ਅੱਜ ਰੋ ਰੋ ਕੇ ਬੋਲ ਰਹੀ ਹੈ, ਉਹਦੀ ਸੁਣਾਈ ਨਹੀਂ, ਸਾਡੀਆਂ ਮਾਵਾਂ ਦੀ ਸੁਣਾਈ ਨਹੀਂ।
ਐਮਐਲਏ ਸਾਹਿਬ, ਇੱਕ ਮਿੰਟ ਐਮਐਲਏ ਸਾਹਿਬ, ਜਦੋਂ ਹੁਣ ਹਮਲਾ
ਮਤਲਬ ਜਿਹੜੀ ਤੂੰ ਸੱਚ ਬੋਲੀ ਉਹਨੂੰ ਇੰਨਾ ਵੱਗਾ ਵੱਡਾ
ਜੇ ਕੱਲ ਕਾਰਵਾਈ ਹੋ ਜਾਂਦੀ ਤਾਂ ਸ਼ਾਇਦ ਇਦਾਂ ਦਾ ਕੋਈ ਏਡਾ ਵੱਡਾ
ਕਰਨ ਆਏ ਸੀ ਲੋਕੀ।
ਕੰਮ ਨਾ ਹੁੰਦਾ।
ਮਸਲਾ ਨਾ ਹੁੰਦਾ ਕਿ ਇੰਨੇ ਬੰਦੇ ਘਾਇਲ ਨਾ ਹੁੰਦੇ।
ਜੇ ਉਹਨੇ ਕੋਈ ਗੈਂਗਸਟਰ ਬਦਮਾਸ਼ੀ ਦਿਖਾਣੀ ਹੋਣਾ ਵੇ, ਅਸੀਂ ਸਾਰੇ ਖੜੇ ਆ, ਸਾਰਾ ਮਹੱਲਾ ਖੜਾ ਆ ਜਾਵੇ ਜਿਹਨੇ ਬਦਮਾਸ਼ੀ ਦਿਖਾਣੀ ਹੈ।
ਹੂੰ
ਜੇ ਟਕਰਾਅ ਵੀ ਕਰਨਾ, ਟਕਰਾਅ ਕਰਨ ਨੂੰ ਵੀ ਤਿਆਰ ਹੈ।
ਹੂੰ
ਆਪਣੇ ਲੋਕਾਂ ਨੂੰ ਮਰਨ ਨਹੀਂ ਦਿਆਂਗੇ, ਆਪਣੇ ਲੋਕਾਂ ਨੂੰ ਮਰਨ ਨਹੀਂ ਦਿਆਂਗੇ। ਇਹ ਕਾਇਰ ਦੀ ਜ਼ਿੰਦਗੀ ਹੈ, ਜਾਂ ਬੱਚੇ ਨਸ਼ਾ ਕਰਨ ਜਾਂ ਉਹਨਾਂ ਦੀ ਗੁਲਾਮੀ ਕਰਨ।
ਸ਼ੀਤਲ ਜੀ, ਗੱਲ ਇਹ ਵੀ ਹੈਗੀ ਆ, ਤੁਸੀਂ ਤੇ ਇਲੈਕਸ਼ਨ ਹਾਰ ਗਏ, ਫਿਰ ਅੱਜ ਤੁਹਾਨੂੰ ਕਿਉਂ ਦਰਦ ਗਿਆ ਹੈਗਾ?
ਅਸੀਂ ਗੁਲਾਮੀ ਨਹੀਂ ਕਰ ਸਕਦੇ ਇਹਨਾਂ ਦੀ। ਜੇ ਇਲੈਕਸ਼ਨ ਇਲੈਕਸ਼ਨ ਦੀ ਜਿੱਤ ਹਾਰਨੀ ਹੈ, ਮੈਂ ਇਲੈਕਸ਼ਨ ਦੇ ਜਿੱਤ ਹਾਰ ਕੇ ਅਸੀਂ ਆਪਣੇ ਲੋਕਾਂ ਲਈ ਖੜੇ ਆ।
ਹੂੰ
ਹੂੰ
ਨਹੀਂ ਚਲੋ,
ਜਾਂ ਜਦ ਸੇਵਾ ਕਰ ਰਹੇ ਆ, ਜਿਸ ਮੁਹੱਲੇ 'ਚ ਦੀਪੂ ਖੜਾ, ਮੈਂ ਖੜਾ, ਕੌਂਸਲਰ ਖੜੇ ਆ, ਵਿਜੇ ਜੀ ਕੌਂਸਲਰ ਖੜੇ ਆ, ਮੈਂ ਖੜਾ, ਕੋਈ ਬੰਦਾ ਵੀ ਕਿਸਨਾ ਮਹੀਨੇ ਕੌਂਸਲਰ ਖੜਾ, ਅਸੀਂ ਆਪਣੇ ਲੋਕਾਂ ਦੀ ਲੜਾਈ ਲੜ ਰਹੇ ਆ।
ਹੂੰ ਹੂੰ
ਸਾਡਾ ਸਮਾਜ ਹੈ, ਸਾਡੇ ਪਰਿਵਾਰ ਹੈ, ਕਿ ਸਾਡੇ ਪਰਿਵਾਰ ਹੀ ਸੇਫ ਨਹੀਂ।
ਨਹੀਂ, ਉਹ ਵੀ ਹਾਰੀ ਜੇ, ਤੁਹਾਡੇ ਨਾਲ ਜਿਹੜੇ ਖੜੇ ਉਹ ਵੀ ਹਾਰ ਗਏ ਜੀ, ਤੁਸੀਂ ਵੀ ਹਾਰ ਗਏ।
ਪਰ ਪਰ ਤੇ ਇਹ ਵੀ ਆ ਰਹੀ ਹੈ,
ਪੀੜ
ਹੂੰ
ਸਾਡੇ ਬੱਚੇ ਵੱਡੇ ਵੀ ਆ ਰਹੀ ਹੈ
ਤੁਹਾਨੂੰ ਪੀੜ ਕਿਸ ਚੀਜ਼ ਦੀ ਹੋ ਰਹੀ ਇੰਨੀ?
ਹੂੰ ਅੱਛਾ ਗਰੋਵਰ ਜੀ, ਛੋਟੀ ਗੱਲ ਹੈ ਕਿ ਹੁਣ ਹਮਲਾ ਕਰਨ ਬੰਦੇ ਆਏ ਸੀਗੇ।
ਸਾਰੀ। ਇਹ ਸਭ ਤੋਂ ਵੱਡੀ ਇਹ ਹਾਰ ਹੈ।